तूने जो कमाया है दूसरा ही खाएगा, खाली हाथ आया है और खाली हाथ जाएगा।
ਆ ਦੇਖੋ ਝੋਲਾ ਕਿੰਨਾ ਸੋਹਣਾ ਬਣਾਇਆ ਮੇਰੀ ਭੈਣ ਨੇ। ਤੇ ਰਜਿੰਦਰ ਭੈਣ ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀਗੇ ਪਹਿਲਾਂ, ਹੁਣ ਬਿਲਕੁਲ ਠੀਕ ਹੈ ਮੇਰੀ ਭੈਣ। ਭੈਣ ਪੇਪਰ ਦੇ ਰਹੇ ਨੇ ਸਿਲਾਈ ਕਢਾਈ ਤੇ। ਇਹ ਉਹ ਭੈਣਾਂ ਨੇ ਜਿਨ੍ਹਾਂ ਨੂੰ ਆਪਣਿਆਂ ਨੇ ਛੱਡਤਾ ਸੀ, ਸਮਾਜ ਨੇ ਦੁਤਕਾਰਤਾ ਸੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਮੇਰੀਆਂ ਭੈਣਾਂ ਦਾ ਪੇਪਰ ਆ। ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ ਭੈਣ ਜੀ। ਬੈਠੋ ਬੈਠੋ ਬੈਠੋ, ਬੈਠ ਜਾਓ, ਚੇਅਰ ਲੈ ਲਓ, ਚੇਅਰ ਲੈ ਲਓ। ਹੋਰ ਭਾਈ ਜਸਪ੍ਰੀਤ ਤਕੜੀ, ਮਨਪ੍ਰੀਤ ਵੀਰੇ?
ਹਾਂਜੀ।
ਇਹ ਸਾਡੀ ਐਮਬਰਾਇਡਰੀ ਦੀ ਤੇ ਸਿਲਾਈ ਤੇ ਕਢਾਈ ਦੀ ਟੀਚਰ ਹੈ ਭੈਣ, ਸਟਿਚਿੰਗ ਦੀ। ਤੇ ਪਹਿਲਾਂ ਪੇਪਰ ਹੋ ਕੇ ਹਟਿਆ ਥੋੜ੍ਹੇ ਦਿਨ ਪਹਿਲਾਂ। ਉਹ ਸਟੂਡੈਂਟ ਸੀ ਜਿਹੜੇ ਆਊਟ ਆਫ ਸੰਸਥਾ ਸੀਗੇ, ਸੁਪਨਿਆਂ ਦੇ ਘਰ ਦੇ ਬਾਹਰਲੇ ਸਟੂਡੈਂਟ ਸੀ ਪਿੰਡ ਦੇ। ਤੇ ਇਹ ਸਾਡੇ ਸੁਪਨਿਆਂ ਦੇ ਘਰ ਦੀਆਂ ਭੈਣਾਂ ਨੇ ਜਿਹੜੀਆਂ ਅੱਜ ਪੇਪਰ ਦੇ ਰਹੀਆਂ, ਟੈਸਟ ਦੇ ਰਹੀਆਂ। ਸਾਡੀ ਸੁਰਿੰਦਰ ਭੈਣ ਜਿਹੜੀ ਦੇਖੋ ਕਿੰਨੀ ਖੁਸ਼ ਹੈ, ਮੁਸਕਰਾਹਟ ਪੂਰੀ ਚਿਹਰੇ ਦੇ ਉੱਤੇ। ਤੇ ਮੇਰੀ ਭੈਣ ਜਦੋਂ ਸਾਡੇ ਕੋਲ ਇੱਥੇ ਆਏ ਸੀ ਤੇ ਅੱਜ ਬਹੁਤ waheguru ਜੀ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਹੁਣ ਹਾਰਮੋਨੀਅਮ ਵੀ ਵਜਾਉਣ ਲੱਗ ਗਈ, ਕੀਰਤਨ ਵੀ ਕਰਿਆ ਕਰਨਾ ਮੇਰੀ ਭੈਣ ਨੇ, ਔਰ ਸਿਲਾਈ ਕਢਾਈ ਦਾ ਵੀ ਵਧੀਆ ਜੀ। ਇਹ ਭੈਣ ਸਿੱਖਿਆ ਇਹਨੇ ਸਾਰਾ ਕੁਛ।
ਹਾਂਜੀ, ਇਹਨਾਂ ਨੇ ਫਾਈਲ ਬਣਾਈ ਹੈ।
ਆਹ ਇਹਨਾਂ ਦੀ ਫਾਈਲ ਆ ਜੀ ਭੈਣ ਨੇ ਜਿਹੜੀ ਬਣਾਈ ਸੀਗੀ। ਦੇਖੋ ਕਿੰਨੀ ਸੋਹਣੀ ਕਟਿੰਗ ਕਰ ਕਰਕੇ ਪ੍ਰੈਕਟੀਕਲ ਦੇ ਵਿੱਚ ਆ ਉੱਪਰ ਨਾ ਕਟਿੰਗ ਕਰ ਕਰਕੇ ਕੱਪੜੇ ਲਾਏ ਹੋਏ ਆ। ਆਹ ਦੇਖੋ, ਇਹ ਜਿਹੜਾ ਇਹਨਾਂ ਨੂੰ ਵਰਕ ਦਿੰਦੀ ਸੀ ਸਾਡੀ ਧੀ ਰਾਣੀ ਮਨਪ੍ਰੀਤ, ਤੇ ਇਹ ਫਿਰ ਉਹਦੀ ਵਰਕ ਰਿਪੋਰਟ ਉਹਦੀ ਮੰਨ ਲਓ ਬਣਾਉਂਦੇ ਸੀ, ਪ੍ਰੋਜੈਕਟ ਰਿਪੋਰਟ। ਸੀਮਾ ਭੈਣੇ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਸੀਮਾ ਮੇਰੀ ਭੈਣ ਆ ਜੀ, ਰਵਿੰਦਰ ਭੈਣ, ਸੌਰੀ ਸੀਮਾ ਦੂਜੀ ਹੈ ਭੈਣ ਸੱਚ। ਰਵਿੰਦਰ ਭੈਣ ਨੇ ਵੀ ਦੇਖੋ ਆਪਣੇ ਇਸੇ ਤਰ੍ਹਾਂ ਹੀ ਪ੍ਰੋਜੈਕਟ ਰਿਪੋਰਟ ਤਿਆਰ ਕੀਤਾ ਹੋਇਆ ਨਾ, ਸਾਰੀਆਂ ਚੀਜ਼ਾਂ ਵਿੱਚ ਲਾਈਆਂ ਹੋਈਆਂ ਵਾ ਬਣਾ ਬਣਾ ਕੇ। ਤੇ ਅੱਜ ਰਵਿੰਦਰ ਭੈਣ ਦਾ ਵੀ ਸਾਡੀ ਦਾ ਪੇਪਰ ਹੋ ਰਿਹਾ ਵਾ।
ਸਰ, ਇਹਨਾਂ ਨੇ ਕਢਾਈ ਕੀਤੀ।
ਆ ਇਹਨਾਂ ਦੀ ਹੈ। ਰਵਿੰਦਰ ਭੈਣ ਨੇ ਦੇਖੋ ਕਿੰਨਾ ਸੋਹਣਾ ਝੋਲਾ ਬਣਾਇਆ, ਕਢਾਈ ਕੀਤੀ ਹੈ ਜੀ ਕਿੰਨੀ ਸੋਹਣੀ। ਤੇ ਆਹ ਦੇਖੋ ਭੈਣ ਨੇ ਮਨੁੱਖਤਾ ਦੀ ਸੇਵਾ, ਤੇ ਆਹ ਦੇਖੋ ਝੋਲਾ ਕਿੰਨਾ ਸੋਹਣਾ ਬਣਾਇਆ ਮੇਰੀ ਭੈਣ ਨੇ। ਤੇ ਰਜਿੰਦਰ ਭੈਣ ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀਗੇ ਪਹਿਲਾਂ, ਹੁਣ ਬਿਲਕੁਲ ਠੀਕ ਹੈ ਮੇਰੀ ਭੈਣ। ਇੱਦਾਂ ਹੀ ਸਾਡੀ ਸੁਰਿੰਦਰ ਭੈਣ ਵੀ ਹੁਣ ਠੀਕ ਆ। ਇੱਧਰ ਸਾਡੀ ਸਤਵੰਤ ਕੌਰ ਭੈਣ, ਸਤਵੰਤ ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਵੰਤ ਭੈਣ ਨੇ ਵੀ ਦੇਖੋ ਆਪਣੀ ਪ੍ਰੈਜੈਂਟੇਸ਼ਨ ਤਿਆਰ ਕੀਤੀ ਆ ਤੇ ਆ ਕਟਿੰਗ ਕੁਟਿੰਗ ਕਰਕੇ ਸਾਰਾ ਹਨਾ ਬਣਾ ਕੇ ਲਾਇਆ ਹੋਇਆ ਇਹਨਾਂ ਨੇ ਵੀ।
ਇਹ ਛੋਟੀਆਂ ਛੋਟੀਆਂ ਚੀਜ਼ਾਂ ਦੀ ਕਟਿੰਗ ਆ, ਕਿੱਦਾਂ ਹੈ ਨਾ ਟਾਂਕਾ ਲਾਉਣੇ ਆ, ਤੋਪੇ, ਟਾਂਕੇ, ਇਹ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਵਾ। ਤੇ ਅੱਜ ਸਤਵੰਤ ਭੈਣ ਮੋਹਾਲੀ ਤੋਂ ਆਏ ਸੀ ਸਾਡੇ ਕੋਲੇ, ਤੇ ਅੱਜ ਮੇਰੀ ਭੈਣ ਪੇਪਰ ਦੇ ਰਹੇ ਨੇ ਸਿਲਾਈ ਕਢਾਈ ਦਾ। ਤੇ ਇੱਧਰ ਸਾਡੀ ਕੁਸਮ ਭੈਣ ਫਿਰੋਜ਼ਪੁਰ ਤੋਂ ਭੈਣ ਨੂੰ ਲੈ ਕੇ ਆਏ ਸੀ ਜਦੋਂ ਇਹਨਾਂ ਦੇ 3-4 ਬੱਚੇ ਆ, ਤੇ 3 ਬੱਚੇ ਸਾਡੇ ਕੋਲ ਰਹਿ ਰਹੇ ਆ, ਇੱਕ ਬੱਚਾ ਕੰਮ ਕਰ ਰਿਹਾ ਆਪਣਾ। ਤੇ ਬੱਚੇ ਵੀ ਬਹੁਤ ਹੁਸ਼ਿਆਰ ਆ ਪੜ੍ਹਾਈ 'ਚ। ਸਾਡੀ ਸਾਕਸ਼ੀ ਮੇਰੀ ਧੀ ਔਰ ਆਕਾਸ਼ ਤੇ ਗੋਲਡਨ। ਤੇ ਕੁਸਮ ਭੈਣ ਬਹੁਤ ਜ਼ਿਆਦਾ ਉਸ ਟਾਈਮ ਅਪਸੈਟ ਸੀ, ਪਰ ਹੁਣ ਮੇਰੀ ਭੈਣ ਬਿਲਕੁਲ ਠੀਕ ਨੇ, ਸੇਵਾ ਵੀ ਕਰਾਉਂਦੇ ਨੇ ਸਾਡੇ ਨਾਲ। ਤੇ ਆਪਣੇ ਇਹ ਸੁਪਨਿਆਂ ਦੇ ਘਰ ਨੂੰ ਆਪਣਾ ਘਰ ਸਮਝ ਕੇ ਇੱਥੇ ਸਾਡੀ ਹਰ।
मेरा भरा भी हो पीछे waheguru ਕੀ ਹੋ।
thank you Kusum ਭੈਣੇ, thank you, thank you. ਤੇ ਕੁਸਮ ਭੈਣ ਨੇ ਦੇਖੋ ਪ੍ਰੈਜੈਂਟੇਸ਼ਨ ਤਿਆਰ ਕੀਤੀ ਹੋਈ ਆ, ਤੇ ਉਵੇਂ ਕਟਿੰਗ ਵਗੈਰਾ, ਤਰਪਾਈ ਕਿਵੇਂ ਕਰਨੀ ਆ, ਹੈ ਨਾ, ਲੇੜਾਂ ਕਿਵੇਂ ਮੋੜਨੀਆਂ, ਬਟਨ ਹੁੱਕ ਕਿਵੇਂ ਆ, ਤੇ ਇਹ ਸਾਰਾ ਇਹਨਾਂ ਨੇ ਤਿਆਰ ਕੀਤਾ ਹੋਇਆ ਭੈਣ ਨੇ।
ਇੱਥੇ ਮਨੁੱਖਤਾ ਦੀ ਸੇਵਾ ਲਿਖਾ ਹੈ।
ਹਾਂ, ਮਨੁੱਖਤਾ ਦੀ ਸੇਵਾ ਵੀ ਲਿਖਿਆ ਮੇਰੀ ਭੈਣ ਨੇ। ਹਾਂ ਦੇਖੋ, ਇਹ ਇਹਦੀ ਬੇਟੀ ਆ ਸਾਕਸ਼ੀ, ਬਹੁਤ ਸੋਹਣੀ ਪੇਂਟਿੰਗਾਂ ਬਣਾਉਂਦੀ ਆ। ਉਹਨੇ ਬਣਾ ਕੇ ਦਿੱਤਾ ਆਪਦੀ ਮਾਂ ਨੂੰ, ਮੈਨੂੰ ਲੱਗ ਗਿਆ ਪਤਾ ਕਿਉਂਕਿ ਮੈਂ ਉਹਦੀ ਕਿਉਂਕਿ ਮੈਂ ਪਛਾਣ ਲਈ ਉਹਦੀ ਬਣਾਈ ਹੋਈ ਚੀਜ਼। ਤੇ ਇੱਧਰ ਸਾਡੀ ਛੋਟੀ ਜਿਹੀ ਧੀ, ਸਾਡੀ ਮੇਰੀ ਛੋਟੀ ਜਿਹੀ ਭੈਣ ਆ ਗਈ। ਭੈਣੇ ਦਿਖਾ ਨੀ ਤੂੰ ਵੀ, ਕਿਵੇਂ ਭੈਣੇ, ਠੀਕ ਆ ਤੇਰਾ? ਕੀ ਕਰਦੀ ਆ ਤੂੰ ਭਾਈ? ਤੇਰੀ ਰਿਪੋਰਟ ਕੀ ਕਹਿੰਦੀ ਆ? ਹੈਂ ਭੈਣੇ ਪ੍ਰਗਿਆ, ਆ ਤੂੰ ਬਣਾਇਆ ਸਾਰਾ? ਇਹ ਪ੍ਰਗਿਆ ਭੈਣ ਆ ਮੇਰੀ, ਤੇ ਇਹਨੇ ਵੀ ਸਾਰੀ ਉਵੇਂ ਹੀ ਹੈ ਨਾ ਆਪਣੀ ਪ੍ਰੈਜੈਂਟੇਸ਼ਨ ਵਗੈਰਾ ਤਿਆਰ ਕੀਤੀ ਹੋਈ ਆ ਪ੍ਰੋਪਰ। ਤੇ ਇਹ ਮੇਰੀ ਪ੍ਰਗਿਆ ਭੈਣ ਤੇ ਵੀ ਮੈਨੂੰ ਬਹੁਤ ਮਾਣ ਆ। ਆ ਦੇਖੋ ਇਹਨੇ ਬੈਗ ਵੀ ਬਣਾਇਆ ਕਿੰਨਾ ਸੋਹਣਾ ਕਢਾਈ ਕਰਕੇ। ਕੁਸਮ ਨੇ ਵੀ ਬੈਗ ਬਣਾਇਆ। ਕੁਸਮ ਦਿਖਾਇਆ ਹੀ ਨਹੀਂ ਤੂੰ ਬੈਗ ਭੈਣੇ।
हाँ जी, ये बूटियाँ लगाई हुई हैं।
ਆ ਕੁਸਮ ਭੈਣ ਨੇ ਵੀ ਦੇਖੋ ਕਿੰਨਾ ਸੋਹਣਾ ਬੈਗ ਬਣਾਇਆ ਜੀ, ਹੈ ਨਾ, ਫੁੱਲ ਬੂਟੇ ਪਾਏ ਆ ਉੱਤੇ। ਤੇ ਇੱਧਰ ਸਾਡੀ ਪ੍ਰਗਿਆ ਭੈਣ ਨੇ ਵੀ ਬੈਗ ਬਣਾਇਆ ਹੋਇਆ।
ये भाई सूट।
ਤੇ ਇੱਧਰ ਸਾਡੀ ਭੈਣ, ਹਾਂ ਭਾਈ ਸਤਿ ਸ੍ਰੀ ਅਕਾਲ। ਠੀਕ ਹੈ ਭੈਣ ਸੁਨੀਤਾ ਭੈਣੇ ਹੁਣ ਤੂੰ? ਇਹ ਸਾਡੀ ਸੁਖਮਨੀ ਦੀ ਮੰਮੀ ਆ ਜੀ, ਇਹ ਦੁਬਾਰਾ ਵਾਪਸ ਆਈ ਹੈ ਭੈਣ ਰੀਤਾ ਦੇਵੀ। ਤੇ ਇਹਨੇ ਵੀ ਭੈਣ ਨੇ ਆਪਣੀ ਪ੍ਰੋਜੈਕਟ ਰਿਪੋਰਟ ਬਣਾਈ ਆ, ਪ੍ਰੈਜੈਂਟੇਸ਼ਨ ਤਿਆਰ ਕੀਤੀ ਆ, ਤੇ ਉਹੀ ਬਟਨ ਲਾਉਣੇ, ਹੁੱਕ ਲਾਉਣਾ ਹੈ ਨਾ ਸਾਰਾ। ਤੇ ਇਹਨੇ ਵੀ ਭੈਣ ਨੇ ਆਪਣਾ ਇੱਕ ਬੈਗ ਤਿਆਰ ਕੀਤਾ ਹੋਇਆ ਵਾ ਸੋਹਣਾ ਜਿਹਾ। ਤੇ ਇਹ ਉਹ ਭੈਣਾਂ ਨੇ ਜਿਨ੍ਹਾਂ ਨੂੰ ਆਪਣਿਆਂ ਨੇ ਛੱਡਤਾ ਸੀ, ਸਮਾਜ ਨੇ ਧੁਤਕਾਰਤਾ ਸੀ। ਅੱਜ ਇਹ ਮੇਰੀਆਂ ਭੈਣਾਂ ਦੁਬਾਰਾ ਉੱਠ ਕੇ ਖੜ੍ਹੇ ਹੋ ਰਹੇ ਨੇ। ਇਹ 6 ਮਹੀਨਿਆਂ ਦਾ ਕੋਰਸ ਸੀ ਜਿਹੜਾ ਇਹਨਾਂ ਦਾ ਸਿਲਾਈ ਤੇ ਕਢਾਈ ਦਾ। ਹੁਣ ਇਹ 6 ਮਹੀਨਿਆਂ ਦਾ ਕੋਰਸ ਪੂਰਾ ਹੋਣ ਤੋਂ ਬਾਅਦ ਹੁਣ ਇਹਨਾਂ ਦਾ ਅੱਜ ਪੇਪਰ ਹੋ ਰਿਹਾ। ਹੁਣ ਇਹਨਾਂ ਨੂੰ ਫਿਰ ਸਰਟੀਫਿਕੇਟ ਮਿਲੂਗਾ ਔਰ ਜਿਹੜਾ ਕਿ ਸਰਕਾਰੀ ਤੌਰ 'ਤੇ ਮਾਨਤਾ ਪ੍ਰਾਪਤ ਹੋਊਗਾ। ਔਰ ਉਹ ਸਰਟੀਫਿਕੇਟ ਮਿਲਣ ਤੋਂ ਬਾਅਦ ਇਹ ਕਿਤੇ ਵੀ ਕੋਈ ਜੋਬ ਲੈਣੀ ਇਹਨਾਂ ਨੇ, ਕੰਮ ਕਰਨਾ, ਇੱਕ ਹੁਨਰ ਇਹਨਾਂ ਦੇ ਹੱਥ 'ਚ ਆ ਗਿਆ। ਕਿਸੇ ਵੀ ਕੱਪੜਿਆਂ ਵਾਲੀ ਦੁਕਾਨ 'ਤੇ ਜਾ ਕੇ ਜਿੱਥੇ ਸਟਿਚਿੰਗ ਦਾ ਕੰਮ ਚੱਲਦਾ, ਇਹ ਜੋਬ ਲੈ ਸਕਦੇ ਆ ਸਰਟੀਫਿਕੇਟ ਦਿਖਾ ਕੇ ਭੈਣਾਂ ਸਾਡੀਆਂ। ਇੱਧਰ ਸਾਡੀ ਗੀਤਿਕਾ ਭੈਣ, ਇਹਦੇ ਤਾਂ ਕਿਆ ਕਹਿਣੇ ਆ। ਇਹ ਤਾਂ ਭੈਣ ਕਹਿ ਦਈਏ ਨਾ, ਜਿਵੇਂ ਕਿਤਾਬੀ ਕੀੜੇ ਹੁੰਦੇ ਆ, ਉਵੇਂ ਇਹ ਸੂਈ ਕੰਧੂਈ ਦੀ ਕੀੜੇ ਆ ਬਸ ਭੈਣ ਨੂੰ। ਤੇ ਇੰਨਾ ਕੁ ਸੋਹਣਾ ਐਮਬਰਾਇਡਰੀ ਕਰਦੀ ਆ। ਪਹਿਲਾਂ ਵੀ ਇਹਨੇ ਕੋਰਸ ਕੀਤੇ, ਜਦੋਂ ਇਹਨੂੰ ਅਸੀਂ ਘਰੋਂ ਲੈ ਕੇ ਆਏ ਸੀ ਉਦੋਂ ਬਲਾਈਂਡ ਸੀ ਭੈਣ ਬਿਲਕੁਲ, ਹੈ ਨਾ। ਤੁਸੀਂ ਦੇਖ ਹੀ ਰਹੇ ਹੋ ਤਸਵੀਰਾਂ ਉਹ ਵਾਲੀਆਂ, ਜਦੋਂ ਬਠਿੰਡੇ ਤੋਂ ਲੈ ਕੇ ਆਏ। ਉਦੋਂ ਵੀ ਇਹਦੇ ਘਰ ਦੇ ਵਿੱਚੋਂ ਸਾਨੂੰ ਕਿਤਾਬਾਂ ਮਿਲੀਆਂ ਸੀ, ਉਹ ਬੜੀਆਂ ਦੇਖੀਆਂ ਤੁਸੀਂ ਇਹਦੀਆਂ ਪੁਰਾਣੀਆਂ ਕਿਤਾਬਾਂ ਅਸੀਂ ਨਾਲ ਲੈ ਕੇ ਆਏ ਸੀ, ਜਿਹੜੀਆਂ ਤੁਸੀਂ ਬਣਾਈਆਂ ਨਾ ਪ੍ਰੋਜੈਕਟਰ ਰਿਪੋਰਟਾਂ, ਆਹ ਜਿਹੜੀ ਪ੍ਰੈਜੈਂਟੇਸ਼ਨ ਆਪਣੇ ਇਹਦੇ ਸਮਾਨ ਚੋਂ ਨਿਕਲੀਆਂ ਹੋਣਗੀਆਂ। ਮੈਂ ਤੁਹਾਨੂੰ ਕਢਾ ਕੇ ਦਿੰਦਾ, ਉਹ ਕਢਾ ਕੇ ਦੇਣੀ ਆ। ਉਹ ਅਸੀਂ ਲੈ ਕੇ ਆਏ ਸੀ ਨਾਲ। ਉਹ ਸਾਨੂੰ ਉਦੋਂ ਪਤਾ ਨਹੀਂ ਲੱਗਿਆ ਵੀ ਇਹ ਕੀ ਕਿਤਾਬਾਂ ਭਰੀਆਂ ਹੋਈਆਂ ਨੇ, ਉਹਦੇ ਬਟਨ ਲਾਉਣਾ ਫਲਾਨਾ ਸਾਰਾ ਕੁਛ। ਉਹ ਇਹਨੇ ਸਾਰੇ ਕੋਰਸ ਕੀਤੇ ਹੋਏ ਸੀ ਇਹ ਉੱਥੇ। ਉਹ ਮੈਂ ਤੁਹਾਨੂੰ ਕਢਾ ਕੇ ਦਊਂ, ਦੇਖਿਓ ਵੀ ਉਹ ਕੀ ਆ। ਅਤੇ ਉਦੋਂ ਬਾਅਦ ਫਿਰ ਭੈਣ ਨੂੰ ਦਿਖਣੋਂ ਹਟ ਗਿਆ ਸੀ ਇਹਨੂੰ, ਹੈ ਨਾ, ਬਿਲਕੁਲ ਹੀ ਬਲਾਈਂਡ ਹੋ ਗਈ ਸੀ ਭੈਣ। ਬੈਂਕਿੰਗ ਲਾਈਨ 'ਚ ਜੋਬ ਕਰਦੇ ਸੀ, ਆਪਦਾ ਘਰ ਸੀ, ਸਭ ਕੁਛ ਸੀ, ਪਰ ਹਾਲਾਤ ਕੁਛ ਇੱਦਾਂ ਦੇ ਹੋ ਗਏ, ਆਪਣਿਆਂ ਨੇ ਪਿੱਛੇ ਹੱਥ ਖਿੱਚ ਲਿਆ ਭੈਣ ਭਰਾਵਾਂ ਨੇ। ਅਤੇ ਗੀਤਿਕਾ ਭੈਣ ਇੱਥੇ ਆਏ, ਅੱਖਾਂ ਦੀ ਸਰਜਰੀ ਹੋਈ, ਦੋਨਾਂ ਅੱਖਾਂ ਤੋਂ ਦੁਬਾਰਾ ਦਿਖਣ ਲੱਗ ਗਿਆ। ਦੁਬਾਰਾ ਫੇਰ ਸੂਈ ਅਤੇ ਕੰਧੂਈ ਚੱਕ ਲਈ ਭੈਣ ਨੇ, ਮਸ਼ੀਨ ਚੱਕ ਲਈ। ਹੁਣ ਇੱਥੇ ਆ ਕੇ ਵੀ ਜਿੱਦਣ ਦੇ ਆਏ ਹੋਏ ਨੇ ਅਤੇ ਸਿਲਾਈ ਕਢਾਈ ਦਾ ਕੋਰਸ ਕਰ ਰਿਹਾ। ਪਿਛਲੇ ਬੈਚ ਦੇ ਵਿੱਚ ਵੀ ਸੀਗੇ ਇਹ, ਇਸ ਬੈਚ 'ਚ ਵੀ ਹੈਗੇ ਨੇ ਇਹ। ਅਤੇ ਇਹ ਵੀ ਭੈਣ ਨੇ ਆਹ ਜਿਹੜੀਆਂ ਤੁਸੀਂ ਦੇਖਦੇ ਹੋ ਆਲੇ ਦੁਆਲੇ ਲੱਗੀਆਂ ਹੋਈਆਂ ਚੀਜ਼ਾਂ, ਇਹਦੇ ਵਿੱਚ ਆਹ ਵੀ ਸਾਰੀ ਸੂਟ ਦੇ ਉੱਪਰ ਜਿਹੜੀ ਕਢਾਈ ਕੀਤੀ ਹੋਈ ਹੈ, ਗੀਤਿਕਾ ਨੇ ਕਰੀ ਹੋਈ ਹੈ ਨਾ ਜੀ? ਹਾਂ, ਇਹ ਗੀਤਿਕਾ ਭੈਣ ਦੀ ਕਢਾਈ ਕੀਤੀ ਹੋਈ ਆ। ਅਤੇ ਇਹਨੂੰ ਸ਼ੌਂਕ ਆ ਬਹੁਤ ਜ਼ਿਆਦਾ ਗੀਤਿਕਾ ਭੈਣ ਨੂੰ। ਅਤੇ ਇਹਨੇ ਭੈਣ ਨੇ ਜਿਹੜੀ ਆਪਣੀ ਪ੍ਰੈਜੈਂਟੇਸ਼ਨ ਬਣਾਈ ਹੋਈ ਆ। ਅੱਛਾ, ਲਗਾਉਣੀ ਆ ਹਜੇ, ਆ ਕਟਿੰਗ ਕਰੀ ਜਾਂਦੇ ਹੈ ਨਾ। ਠੀਕ ਆ ਭੈਣੇ। ਤੇ waheguru ਕਿਰਪਾ ਕਰੇ ਮੇਰੀਆਂ ਇਹਨਾਂ ਭੈਣਾਂ ਨੂੰ ਇਹਨਾਂ ਕੀਤੇ ਹੋਏ ਕੋਰਸਾਂ ਦਾ ਫਾਇਦਾ ਮਿਲੇ, ਹੈ ਨਾ। ਇਹ ਸ਼ਿਵਸ਼ਾਲਾ ਭੈਣ ਆ ਮੇਰੀ, ਇਹਨਾਂ ਨੂੰ ਅਸੀਂ ਮਨਵਾੜ ਤੋਂ ਲੈ ਕੇ ਆਏ ਸੀ ਵੀਰ ਸਾਡੇ ਕੋਲੇ। waheguru ਨੇ ਕਿਵੇਂ ਸਬੱਬ ਬਣਾਏ, ਉਹ ਕੰਬਾਈਨ ਵਾਲਾ ਬਾਈ ਡਰਾਈਵਰ ਉੱਥੇ ਡਰਾਈਵਰ ਗਿਆ ਸੀ ਕੰਬਾਈਨ 'ਤੇ, ਅਤੇ ਉਹ ਇਹਨਾਂ ਨੂੰ ਇੱਥੇ ਲੈ ਆਇਆ ਨਾਲ। ਕਿੰਨੀ ਭੈਣ ਉਸ ਟਾਈਮ ਅਪਸੈਟ ਸੀ, ਉਹ ਵੀਡੀਓ ਦੇਖੋ ਤੁਸੀਂ, ਕਿੱਦਾਂ ਮੈਨੂੰ ਮਾਰਨ ਕੁੱਟਣ ਪੈਂਦੀ ਸੀ ਇਹ ਭੈਣ।
ਦੇਖੋ ਇਹ
ਤੇ ਅੱਜ ਇਹ ਮੇਰੀ ਭੈਣ ਇੰਨੀ ਸੋਹਣੀ ਸਾਰੀ ਕਟਿੰਗ ਕਰਦੀ ਆ, ਇੰਨੀ ਸੋਹਣੀ ਐਮਬਰਾਇਡਰੀ ਆ। ਦੇਖੋ ਫੁੱਲ, ਆ ਫੁੱਲ ਵੀ ਇਹਨੇ ਆਪ ਬਣਾਏ ਹੋਏ ਆ ਹੱਥ ਨਾਲ, ਆਹ ਕੱਪੜੇ ਦੇ ਇੱਦਾਂ ਜਾਲੀ ਦੇ। ਔਰ ਇਹ ਵੀ ਗੀਤਿਕਾ ਭੈਣ ਵਾਂਗੂ ਮਤਲਬ ਇਹਨੂੰ ਵੀ ਸ਼ੌਂਕ ਆ ਇਹਦਾ ਐਮਬਰਾਇਡਰੀ ਦਾ।
ये सूट सिल दिए, ये
ਆਹ ਦੇਖੋ, ਆ ਫਾਈਲ ਬਣਾਈ ਹੈ ਇਹਨੇ ਆ ਭੈਣ ਨੂੰ ਲਿਖਣ ਦਾ, ਮਨੁੱਖਤਾ ਦੀ ਸੇਵਾ society. ਆ ਥੱਲੇ ਆ ਦੇਖੋ, ਕੱਚਾ ਟਾਂਕਾ, ਤਰਪਾਈ, ਟੀਚ ਬਟਨ ਹੁੱਕ, ਹਿੰਦੀ ਦੇ ਵਿੱਚ ਇਹਨੇ ਸਾਰਾ ਲਿਖਿਆ ਹੋਇਆ ਤੇ ਇਹਨੂੰ ਇਦਾਂ ਗੁੱਡ ਮਿਲੀਆਂ ਹੋਈਆਂ ਟੀਚਰ ਵੱਲੋਂ। ਸਾਡੀ ਭੈਣ ਇਹਨੂੰ ਫਿਰ ਸਾਰਿਆਂ ਤੋਂ ਵੱਧ ਗੁੱਡ ਇਹਨੂੰ ਮਿਲੀਆਂ ਹੋਈਆਂ। ਕਿੰਨੀ ਸੋਹਣੀ ਸਫਾਈ ਦੇ ਨਾਲ ਸਾਰਾ ਚਕੋਰ ਸਿਲਾਈ ਸਾਰਾ ਲਿਖਿਆ ਹੋਇਆ ਭੈਣ ਨੇ, ਹਨਾ। ਆਂਦੇ ਫ੍ਰੈਂਚ ਸਪੀਡ। ਆਹ ਦੇਖੋ ਕਿੰਨਾ ਸੋਹਣਾ ਹਨਾ, ਸਾਰਿਆਂ ਤੋਂ ਵੱਧ ਸੋਹਣਾ।
ये मैंने सूट सिल दिया, ये वाला और ये वाला। ये हाँ।
ਆਹ ਸੂਟ ਤੂੰ ਸਿਲਿਆ? ਆ ਦੇਖੋ ਆਹ ਸੂਟ।
ये क्या बोलते हैं, कप्तान कप्तान सूट है।
ਹਾਂ, ਆ ਦੇਖੋ, ਆ ਭੈਣ ਨੇ ਗਲਾ ਵਗੈਰਾ ਬਣਾਇਆ ਹੈ ਨਾ, ਮੇਰੀ ਛੋਟੀ ਭੈਣ ਨੇ।
और ये सूट सिल दिया।
ਇਹ ਸੂਟ ਵੀ ਪੂਰੇ ਦਾ ਪੂਰਾ ਸੂਟ ਸੀ ਦਿੱਤਾ।
पूरा सूट।
Thank you. ਔਰ ਆ ਦੇਖੋ, ਆ ਕਿੰਨਾ ਸੋਹਣਾ ਬਣਾਇਆ ਭੈਣ ਨੇ, ਹਨਾ। ਇਹ ਕਲਾ ਇਹ ਭੈਣ ਹੋਣਾਂ ਨੇ ਸਾਡੀਆਂ ਨੇ ਇੱਥੋਂ ਆ ਕੇ ਆਪਣੇ ਉਸ ਸਮੇਂ ਚੋਂ ਜਦੋਂ ਉੱਥੋਂ ਲੈ ਕੇ ਆਏ ਸੀ ਮਨਵਾੜ ਤੋਂ, ਇਹਨਾਂ ਦੇ ਪਰਿਵਾਰ ਨੂੰ ਫੋਨ ਕੀਤਾ ਸੀ, ਹਸਬੈਂਡ ਨੂੰ, ਉਹ ਕਹਿੰਦਾ ਸੀ ਮੇਰੀ ਕੁਛ ਨਹੀਂ ਲੱਗਦੀ ਏ। ਮਾਂ ਬਾਪ ਨਾਲ ਗੱਲ ਕੀਤੀ, ਉਹ ਵੀ ਕਹਿੰਦੇ, ਪਰ ਬਾਬੇ ਦੀ ਕਿਰਪਾ ਹੋਈ, ਸ਼ਿਵਸ਼ਾਲਾ ਭੈਣ ਇੱਥੇ ਆਈ, ਇੱਥੇ ਆ ਕੇ ਇਹਨੇ ਕੋਰਸ ਕੀਤਾ ਤੇ ਅੱਜ ਇਹ ਭੈਣ ਐਮਬਰਾਇਡਰੀ ਦੀ ਇੰਨੀ ਕੁ ਵਧੀਆ ਮਹਾਰਤ ਹੈ ਇਹਦੇ ਕੋਲੇ। ਇਹ ਅੱਜ ਜੇ ਵਾਪਸ ਜਾ ਕੇ MP ਦੇ ਵਿੱਚ ਪੈਂਦਾ ਨਾ ਉਹ?
महाराष्ट्र।
ਮਹਾਰਾਸ਼ਟਰ ਦੇ ਵਿੱਚ। ਮਹਾਰਾਸ਼ਟਰ ਦੇ ਵਿੱਚ ਤੁਹਾਨੂੰ ਪਤਾ ਉੱਥੇ ਵੱਡੇ ਵੱਡੇ ਫਿਲਮੀ ਐਕਟਰ ਵੀ ਰਹਿੰਦੇ ਨੇ।
हाँ जी।
ਤੇ ਇਹ ਭੈਣ ਜਾ ਕੇ ਕਿਸੇ ਵੀ ਚੰਗੇ ਵਧੀਆ ਬੁਟੀਕ ਵਾਲੇ ਨਾਲ ਲੱਗ ਕੇ ਜੌਬ ਕਰ ਸਕਦੀ ਆ। 20-25 ਹਜ਼ਾਰ ਰੁਪਏ ਮਹੀਨੇ ਤੇ ਵਧੀਆ ਇਹਨੂੰ ਜੌਬ ਮਿਲ ਸਕਦੀ ਹੈ, ਕਿਉਂਕਿ ਇਹਨੂੰ ਇੱਕ ਹੁਨਰ ਮਿਲ ਗਿਆ ਇੱਥੋਂ, ਇੱਕ ਇਹਨੂੰ ਸਰਟੀਫਿਕੇਟ ਮਿਲ ਜਾਣਾ ਹੁਣ ਵੀ ਜਿਹਨੂੰ ਦਿਖਾ ਕੇ ਇਹ ਉੱਥੇ ਜੌਬ ਕਰ ਸਕਦੀ ਸ਼ਿਵਸ਼ਾਲਾ, ਹੈ ਨਾ?
<laughs> हाँ जी।
Thank you Shivshala. Shivshala, ਇੱਕ ਦੂਸਰੇ ਦਾ ਸੁਣਾਉਂਦੀ ਹੁੰਦੀ ਉਹ ਗੀਤ, ਉਹ ਸੁਣਾ ਦੇ।
कौन सा?
ਕੋਈ ਕੋਈ ਕਿਸੇ ਦਾ ਨਹੀਂ ਹੈਗਾ।
अच्छा वो, तूने जो कमाया है हो, तूने जो कमाया है दूसरा ही खाएगा, खाली हाथ आया है और खाली हाथ जाएगा।
ਖਾਲੀ ਹੱਥ ਜਾਏਗਾ। ਇਹ ਰੱਬੀ ਰੂਹਾਂ ਨੇ, ਇਹ ਨੇ ਸਾਡੀਆਂ ਉਹਨਾਂ ਭੈਣਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਨਿਕਲੇ ਹੋਏ ਕੁਝ ਸ਼ਬਦ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ। ਸੱਚੀ ਇੱਥੋਂ ਕੁਝ ਨਹੀਂ ਲੈ ਕੇ ਜਾਣਾ ਸੀ, ਸਭ ਇੱਥੇ ਹੀ ਰਹਿ ਜਾਂਦਾ। ਤੇ ਇੱਕ ਇਹ ਸਾਡੀ ਭੈਣ ਆ, ਇਹ ਸਾਡੇ, ਸਤਿ ਸ਼੍ਰੀ ਅਕਾਲ ਬੇਟਾ, ਇਹ ਸਾਡੇ ਪਿੰਡ ਤੋਂ ਆ ਭੈਣ, ਹਸਨਪੁਰ ਤੋਂ। ਤੇ ਇਹ ਵੀ ਮੇਰੀ ਭੈਣ ਬਹੁਤ ਵਧੀਆ, ਇਹਦੀ ਦੇਖੋ ਤੁਸੀਂ ਪ੍ਰੈਜੈਂਟੇਸ਼ਨ ਕਿੰਨੀ ਸੋਹਣੀ ਆ, ਕਲਰਫੁੱਲ ਬਣਾਇਆ ਇਹਨੇ ਡਿਜ਼ਾਈਨ, ਕਿਉਂਕਿ ਇਹ ਪਿੰਡ ਰਹਿੰਦੀ ਘਰੇ, ਫਿਰ ਇਹ ਘਰੇ ਆਪਣਾ ਸਾਰਾ ਪ੍ਰਬੰਧ ਹੈ ਨਾ, ਕਟਿੰਗ ਕਰਨੀ, ਹੋਰ ਚੀਜ਼ਾਂ ਬਾਹਰੋਂ ਅੰਦਰੋਂ ਪ੍ਰੋਵਾਈਡ ਕਰਾਉਣੀਆਂ, ਇਹ ਸਾਰਾ ਕੁਝ ਹੋ ਜਾਂਦਾ ਵਾ ਘਰੇ ਫਿਰ।
ਤੇ ਇੱਥੇ ਸਾਡੀਆਂ ਭੈਣਾਂ ਕੋਲੇ ਜਿਹੜੀਆਂ ਚੀਜ਼ਾਂ ਅਸੀਂ ਉਹਨਾਂ ਨੂੰ ਦਿੱਤੀਆਂ, ਉਹਨਾਂ ਨੇ ਉਹਦੇ ਨਾਲ ਹੀ ਹੈ ਨਾ ਉਨਾ ਹੀ ਸਾਰਨਾ। ਇਹਨੇ ਭੈਣ ਨੇ ਬਹੁਤ ਸੋਹਣਾ ਆਪਣੀ ਪ੍ਰੈਜੈਂਟੇਸ਼ਨ ਤਿਆਰ ਕੀਤੀ ਹੈ। Thank you. ਕੀ ਨਾਮ ਪੁੱਤ ਤੇਰਾ? ਪੂਜਾ। ਤੇ ਪੂਜਾ ਵਾਸਤੇ ਵੀ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੀ ਭੈਣ ਨੂੰ ਤੰਦਰੁਸਤੀ ਬਖਸ਼ੇ। ਇਹਨੇ ਵੀ 6 ਮਹੀਨੇ ਦਾ ਕੋਰਸ ਕਰਿਆ ਪੁੱਤ। ਤੇ ਬਸ ਇਹ ਅੱਜ ਜਿਹੜੇ ਤੁਸੀਂ ਦੇਖਦੇ ਹੋ ਪੇਪਰ ਦੇ ਰਹੇ ਨੇ ਸਾਰੇ, ਇਹ ਪੇਪਰ ਦਾ ਰਿਜ਼ਲਟ ਅੱਜ ਕੁਛ ਦਿਨਾਂ ਦੇ ਵਿੱਚ ਹੀ ਆ ਜਾਣਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਸਰਟੀਫਿਕੇਟ ਦੇਵਾਂਗੇ ਸਾਰਿਆਂ ਨੂੰ, ਤੇ ਕੰਪਿਊਟਰ ਵਾਲਿਆਂ ਨੂੰ ਵੀ ਤੇ ਸਿਲਾਈ ਕਢਾਈ ਸੈਂਟਰ ਵਾਲਿਆਂ ਨੂੰ ਵੀ, ਹੈ ਨਾ। ਤੇ ਬਸ ਅਰਦਾਸ ਕਰਿਓ ਸਾਡੀਆਂ ਇਹਨਾਂ ਭੈਣਾਂ ਨੂੰ waheguru ਸੱਚੇ ਪਾਤਸ਼ਾਹ ਆਉਣ ਵਾਲਾ ਜੀਵਨ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ, ਆਪਣੇ ਹੱਥੀਂ ਇਹ ਕਮਾਈ ਕਰ ਸਕਣ, ਕਿਰਤ ਕਰ ਸਕਣ, ਤੇ ਇੰਨੀ waheguru ਸੱਚੇ ਪਾਤਸ਼ਾਹ ਇਹਨਾਂ ਨੂੰ ਹਿੰਮਤ ਬਖਸ਼ੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨਵਾਦ ਭਾਈ ਤੇਰਾ ਬਹੁਤ ਬਹੁਤ, ਮਾਸਟਰਨੀ ਜੀ, ਜਿਉਂਦੀ ਵਸਦੀ ਰਹੇ ਮੇਰੀ ਧੀ ਤੇ ਮਿਹਰ ਭਰਿਆ ਹੱਥ ਰੱਖਣ।